ਸਥਾਨ ਤੇ ਬਤੀਤ ਕਰ ਰਹੇ ਹੋ, ਉਸੇ ਤਰ੍ਹਾਂ ਦਾ ਤੁਹਾਡਾ ਭਵਿੱਖ, ਉਸੇ ਤਰ੍ਹਾਂ ਦੀ ਤੁਹਾਡੀ ਜੋ ਜ਼ਿੰਦਗੀ ਉਹ ਬਣ ਜਾਵੇਗੀ। ਗੱਲ ਕਰਦੇ ਹਾਂ ਕਿ ਉਹ ਲੋਕ ਜੋ ਆਪਣਾ ਵੱਧ ਤੋਂ ਵੱਧ ਸਮਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਬਤੀਤ ਕਰਦੇ ਹਨ, ਉੱਥੇ ਜਾ ਕੇ ਸੇਵਾ ਕਰਦੇ ਹਨ, ਕੀਰਤਨ ਸੁਣਦੇ ਹਨ ਤੇ ਆਪਣਾ ਜੋ ਆਪਣੇ ਆਪ ਨੂੰ ਇੱਕ ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਹਨ, ਉੱਥੇ ਹੀ ਉਹ ਲੋਕ ਜੋ ਆਪਣੇ ਟਾਈਮ ਨੂੰ ਇੱਕ ਚੰਗੇ ਪਾਸੇ, ਚੰਗੇ ਸਥਾਨਾਂ ਤੇ ਨਹੀਂ ਜਾਂਦੇ, ਤਾਂ ਕਿਉਂਕਿ ਇੱਕ ਇਨਸਾਨ ਦੀ ਫਿਤਰਤ ਹੈ ਕਿ ਇਨਸਾਨ ਜਿੱਥੇ ਵੀ ਜਾਵੇਗਾ ਉੱਥੋਂ ਦਾ ਉਹ ਪ੍ਰਭਾਵ ਆ ਉਹ ਕਬੂਲ ਲਵੇਗਾ। ਸੋ ਇਸ ਵੀਡੀਓ ਨੂੰ ਬਹੁਤ ਧਿਆਨ ਨਾਲ ਸਮਝੋ ਕਿ ਹਮੇਸ਼ਾ ਸਾਡੀ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਅਸੀਂ ਜਿੱਥੇ ਜਾ ਰਹੇ ਹਾਂ ਉਹ ਜੋ ਜਗ੍ਹਾ ਪਵਿੱਤਰ ਹੋਵੇ, ਕਿਉਂਕਿ ਜੇਕਰ ਜਗ੍ਹਾ ਪਵਿੱਤਰ ਹੋਵੇਗੀ ਤਾਂ ਉੱਥੇ ਜੋ ਲੋਕ ਆ ਉਹਨਾਂ ਦੀ ਸੋਚ ਵੀ ਇੱਕ ਬਹੁਤ ਵਧੀਆ ਹੋਵੇਗੀ, ਪਵਿੱਤਰ ਹੋਵੇਗੀ, ਉਹਨਾਂ ਨੂੰ ਚੰਗੀਆਂ ਆਦਤਾਂ ਹੋਣਗੀਆਂ। ਹੁਣ ਅਸੀਂ ਗੁਰੂ ਘਰ ਪਵਿੱਤਰ ਸਥਾਨਾਂ ਤੇ ਜਾਂਦੇ ਹਾਂ ਤਾਂ ਉੱਥੇ ਕਦੀ ਵੀ ਜੋ ਕੋਈ ਤੁਹਾਨੂੰ ਗਲਤ ਬੰਦਾ, ਨਸ਼ੇੜੀ ਆ ਜਾਂ ਉਹ ਜੋ ਬੰਦਾ ਜਿਹਨੂੰ ਬਹੁਤ ਗੰਦੀਆਂ ਆਦਤਾਂ, ਕਿਉਂਕਿ ਉਹਨਾਂ ਲੋਕਾਂ ਦੇ ਨਸੀਬ 'ਚ ਨਹੀਂ ਲਿਖਿਆ ਹੁੰਦਾ ਕਿ ਉਹ ਗੁਰੂ ਘਰ ਜਾਣ, ਉਹ ਗੁਰੂ ਦੇ ਲੜ ਲੱਗਣ। ਸੋ ਆਪਣੇ ਆਪ ਨੂੰ ਬਦਲਣ ਦਾ ਸਭ ਤੋਂ ਸੌਖਾ ਤਰੀਕਾ, ਆਪਣੇ ਆਪ ਨੂੰ ਮਾਇਆ ਤੋਂ, ਗਲਤ ਲੋਕਾਂ ਨੂੰ ਬਚਾਉਣ ਦਾ ਇਹ ਤਰੀਕਾ ਹੈ ਕਿ ਤੁਹਾਡੇ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਅਸੀਂ ਵੱਧ ਤੋਂ ਵੱਧ ਜੋ ਸਮਾਂ ਚੰਗੇ ਲੋਕਾਂ ਦੇ ਵਿੱਚ, ਚੰਗੇ ਸਥਾਨਾਂ ਤੇ ਜਾਈਏ। ਹੁਣ ਇੱਕ ਗਲੀ ਦੇ ਮੋੜ ਤੇ, ਪਿੰਡ ਦੇ ਜਿਹਨੂੰ ਕਹਿ ਦਿੰਦੇ ਸੱਥ, ਜਾਂ ਕਿਸੇ ਵਿਹਲੀ ਜਗ੍ਹਾ ਤੇ ਜਾਵਾਂਗੇ, ਉੱਥੇ ਟਾਈਮ ਸਪੈਂਡ ਕਰਾਂਗੇ ਤੇ ਉੱਥੇ ਕਿਸ ਤਰ੍ਹਾਂ ਦੇ ਲੋਕ ਮਿਲਣਗੇ? ਜਿਨ੍ਹਾਂ ਦਾ ਜ਼ਿੰਦਗੀ ਦੇ ਵਿੱਚ ਕੋਈ ਏਮ ਨਹੀਂ, ਜਿਨ੍ਹਾਂ ਨੂੰ ਸੇਵਾ ਸਿਮਰਨ ਦੇ ਨਾਲ ਕੋਈ ਮਤਲਬ ਨਹੀਂ, ਜਿਨ੍ਹਾਂ ਨੂੰ ਇਹ ਹੈ ਕਿ ਬਸ ਰੋਟੀ ਮਿਲ ਰਹੀ ਹੈ, ਜਿਨ੍ਹਾਂ ਨੂੰ ਇਹ ਹੈ ਕਿ ਬਸ ਅਸੀਂ ਜੋ ਜ਼ਿੰਦਗੀ ਜੀ ਰਹੇ ਹਾਂ ਇਹਦੇ ਵਿੱਚ ਹੀ ਖੁਸ਼ ਹਾਂ, ਤਾਂ ਸਾਡੀ ਸੋਚ ਉੱਥੇ ਹੀ ਰਹਿ ਜਾਵੇਗੀ। ਪਰ ਜਦੋਂ ਅਸੀਂ ਗੁਰਬਾਣੀ ਨੂੰ, ਜਦੋਂ ਅਸੀਂ ਸੇਵਾ ਸਿਮਰਨ ਨੂੰ ਪ੍ਰੈਫਰ ਕਰਾਂਗੇ, ਅਸੀਂ ਆਪਣੇ ਆਪ ਨੂੰ ਉਹ ਉਸ ਸਮੇਂ ਦੇ ਵਿੱਚ ਢਾਲ ਲਵਾਂਗੇ, ਤਾਂ ਦੇਖਣਾ ਕਿ ਕੁਝ ਹੀ ਸਮੇਂ ਦੇ ਵਿੱਚ ਤੁਹਾਡੀ ਜੋ ਸੋਚ ਆ ਬਦਲ ਜਾਵੇਗੀ। ਤੁਹਾਨੂੰ ਖੁਦ ਲੱਗੇਗਾ ਕਿ ਅਸਲੀ ਜੋ ਪਵਿੱਤਰ ਸਥਾਨ ਹੈ, ਅਸਲੀ ਜੋ ਚੰਗੇ ਲੋਕ ਆ, ਉਹ ਚੰਗੇ ਸਥਾਨਾਂ ਤੇ ਮਿਲਦੇ ਆ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਨੂੰ ਚੰਗੇ ਲੋਕ ਮਿਲਣ, ਤੇ ਆਪਣੇ ਉੱਠਣ ਬੈਠਣ ਦਾ, ਆਪਣੇ ਜੋ ਰਹਿਣ ਸਹਿਣ ਦਾ ਪ੍ਰਬੰਧ ਆ, ਇੱਕ ਚੰਗੇ ਇਲਾਕੇ ਦੇ ਵਿੱਚ, ਚੰਗੇ ਲੋਕਾਂ ਦੇ ਵਿੱਚ ਕਰੋ, ਤਾਂ ਤੁਹਾਡੀ ਸੋਚ, ਤੁਹਾਡੀ ਜ਼ਿੰਦਗੀ ਖੁਦ ਬਦਲ ਜਾਵੇਗੀ। ਕਿਉਂਕਿ ਲੋਕ ਸੋਚਦੇ ਹਨ ਕਿ ਸਾਨੂੰ ਵਧੀਆ ਲੋਕ ਮਿਲਣ, ਸਾਡਾ ਲਾਈਫ ਸਟਾਈਲ ਵਧੀਆ ਹੋਵੇ, ਪਰ ਅਫਸੋਸ ਕਿ ਉਹਨਾਂ ਦਾ ਉੱਠਣ ਬੈਠਣ ਹੀ ਗਲਤ ਲੋਕਾਂ ਨਾਲ ਹੁੰਦਾ ਹੈ। ਉਹ ਹਮੇਸ਼ਾ ਉਹਨਾਂ ਲੋਕਾਂ ਨੂੰ ਦੇਖਦੇ ਹਨ ਜੋ ਜ਼ਿੰਦਗੀ ਦੇ ਵਿੱਚ ਕੁਝ ਨਹੀਂ ਕਰਦੇ, ਕਿਉਂਕਿ ਜਿੱਦਾਂ ਦਾ ਅਸੀਂ ਦੇਖਾਂਗੇ, ਜਿੱਦਾਂ ਦਾ ਸਾਡੇ ਅੱਖਾਂ ਦੇ ਸਾਹਮਣੇ ਕੰਮ ਹੋ ਰਿਹਾ ਹੋਵੇਗਾ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਹੰਡਰਡ ਐਂਡ ਵਨ ਪਰਸੈਂਟ ਕਰਾਂਗੇ। ਜਿਹੜੇ ਬੱਚਿਆਂ ਦੇ ਸਾਹਮਣੇ ਜੋ ਉਹਨਾਂ ਦੇ ਵੱਡੇ ਜਾਂ ਗਲੀ ਮੁਹੱਲੇ ਦੇ ਵਿੱਚ ਬਹੁਤ ਗੰਦਾ ਮਾਹੌਲ ਹੈ, ਬੀੜੀ ਸਿਗਰਟਾਂ ਸ਼ਰਾਬਾਂ ਪੀ ਰਹੇ ਨੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਬੱਚੇ ਜ਼ਰੂਰ ਵਿਗੜਦੇ।